ਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ?
ਜਗਸੀਰ ਸਿੰਘ ਹੈ ਜੀ।
ਪਿੰਡ?
ਸਹਿਣਾ।
ਜ਼ਿਲ੍ਹਾ?
ਬਰਨਾਲਾ ਜੀ।
ਹਾਂਜੀ ਬਾਈ, ਆਹ ਟਰੈਕਟਰ ਦੇ ਦੱਸੋ ਨੋਵਾ ਦੀ।
ਦੋ ਹਜ਼ਾਰ ਤੇਈ ਮਾਡਲ ਆ ਜੀ ਨੋਵੋ।
ਹਾਂਜੀ।
ਟੌਪ ਮਾਡਲ ਆ ਜੀ।
ਤੇ ਰੇਟ?
ਰੇਟ ਸਵਾ ਸੱਤ ਲੱਖ ਦਾ ਦੇਣਾ ਜੀ।
ਠੀਕ ਹੈ ਜੀ।
ਹਾਂਜੀ।
ਲੋਨ ਹੋ ਜਾਊਗਾ ਜੀ?
ਹਾਂ, ਸੱਤ ਲੱਖ ਦਾ ਲੋਨ ਕਰਾ ਦਾਂਗੇ।
ਠੀਕ ਹੈ ਜੀ। ਹਾਂਜੀ ਬਾਈ, ਦੂਜਾ ਟਰੈਕਟਰ ਦਾ ਮਾਡਲ ਕਿਹੜਾ?
ਇਹ ਦੋ ਹਜ਼ਾਰ ਸੱਤ ਮਾਡਲ ਆ ਜੀ।
ਹਾਂਜੀ।
ਸੈਂਟਰ ਗੇਅਰ ਆ ਜੀ, ਤਿੰਨ ਸਪੀਡ ਹੋਇਆ ਵਾ।
ਠੀਕ ਹੈ ਜੀ।
ਹਾਂਜੀ।
ਰੇਟ?
ਰੇਟ ਇਹਦਾ ਜੀ ਤਿੰਨ ਲੱਖ ਦਸ ਹਜ਼ਾਰ ਦੇਣਾ।
ਠੀਕ ਹੈ। ਹਾਂਜੀ ਬਾਈ, ਅੱਠ ਸੌ ਪਚਵੰਜਾ ਕਿਹੜਾ ਮਾਡਲ ਹੈ ਜੀ?
ਸੋਲਾਂ ਮਾਡਲ ਆ ਜੀ।
ਠੀਕ ਹੈ ਜੀ। ਕੀ ਰੇਟ ਰੂਟ ਹੈ ਜੀ ਇਹਦਾ?
ਸਵਾ ਪੰਜ ਦਾ ਜੀ ਦੇਣ ਲੈਣਾ ਲਾਸਟ।
ਬਾਕੀ ਭਰਾ ਅ, ਗੁਰਜੀਤ ਰਾਏ ਫੇਸਬੁੱਕ ਤੇ ਆਪਣੀ ਜਿਹੜੀ ਚੱਲਦੀ ਉਹ ਵੱਡੀ ਵੀਡੀਓ ਚ ਚੈੱਕ ਕਰ ਸਕਦੇ ਹੋ। ਹਾਂਜੀ, ਇਦੋਂ ਅਗਲਾ ਕਿਹੜਾ ਮਾਡਲ ਹੈ ਜੀ?
ਇਹ ਦੋ ਹਜ਼ਾਰ ਸੱਤ ਮਾਡਲ ਆ ਜੀ।
ਠੀਕ ਹੈ ਜੀ। ਰੇਟ?
ਰੇਟ ਇਹ ਤਿੰਨ ਦਾ ਦੇ ਦਾਂਗੇ ਜੀ।
ਠੀਕ ਹੈ।
ਲਾਸਟ, ਹਾਂਜੀ।
ਲੋ ਭਰਾ, ਚੈੱਕ ਕਰ ਸਕਦੇ ਹੋ ਸਾਰੇ ਟਰੈਕਟਰ। ਬਾਕੀ ਵੱਡੀ ਵੀਡੀਓ ਗੁਰਜੀਤ ਰਾਏ ਫੇਸਬੁੱਕ ਤੇ ਚੈੱਕ ਕਰ ਸਕਦੇ ਹੋ ਭਰਾ। ਇਹ ਵੀ ਟਰਾਲੀ ਦੱਸੋ ਜੀ, ਕਿੰਨੀ ਫੁੱਟੀ ਹੈ?
ਗਿਆਰਾਂ ਸਾਢੇ ਛੇ ਆ ਜੀ, ਨਵੀਂ ਟਰਾਲੀ ਆ ਜਮਾ ਜੀ।
ਠੀਕ ਹੈ। ਰੇਟ ਭਰਾ ਦਾ?
ਰੇਟ ਇਹਦਾ ਜੀ ਇੱਕ ਲੱਖ ਪਚਾਸੀ ਹਜ਼ਾਰ।
ਠੀਕ ਹੈ।
ਹਾਂਜੀ, ਹਾਂਜੀ।
ਚੈੱਕ ਕਰ ਸਕਦੇ ਹੋ। ਠੀਕ ਹੈ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਪਿੰਡ ਸਹਿਣਾ।